ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਹ ਆਪਣੀ ਹਫ਼ਤੇ ਦੀ ਮਲਾਈ ਆ। ਇਹਨੂੰ ਆਪਾਂ ਪਾਉਂਦੇ ਇੱਕ ਕੜਾਹੀ ਦੇ ਵਿੱਚ। ਇਹਦਾ ਆਪਾਂ ਪਹਿਲਾਂ ਬਣਾਉਂਦੇ ਆ ਮੱਖਣ, ਫਿਰ ਬਣਾਉਂਦੇ ਆ ਘਿਓ। ਤੇ ਅੱਜ ਵੀਡੀਓ ਮੈਂ ਇਸ ਕਰਕੇ ਇਹ ਬਣਾਉਂਦੀ ਆ, ਪਹਿਲਾਂ ਵੀ ਆਪਾਂ ਪਾਈ ਆ ਮਲਾਈ ਤੋਂ ਜਿਹੜਾ ਮੱਖਣ ਬਣਾਉਂਦੇ, ਘਿਓ ਬਣਾਉਂਦੇ ਆ, ਪਨੀਰ ਵੀ ਬਣਾਉਂਦੇ ਆ, ਤੇ ਸਾਰਿਆਂ ਦੇ ਕੋਲ ਜਿਹੜੀ ਆ ਮਸ਼ੀਨ ਨਹੀਂ ਹੁੰਦੀ ਤੇ ਹੈਂਡ ਬਲੈਂਡਰ ਵੀ ਕਈਆਂ ਕੋਲ ਨਹੀਂ ਹੁੰਦਾ। ਇਸ ਕਰਕੇ ਹੱਥ ਦੇ ਨਾਲ ਹੀ ਆਪਾਂ ਜਿਹੜੀ ਬਿਲਕੁਲ ਆਸਾਨ ਤਰੀਕੇ ਦੇ ਨਾਲ ਜਿਹੜੀ ਆ ਮਲਾਈ ਤੋਂ ਮੱਖਣ ਬਣਾ ਸਕਦੇ ਆ, ਘਿਓ ਬਣਾ ਸਕਦੇ ਆ। ਗਰਮੀ ਦੇ ਵਿੱਚ ਇਹ ਜਿਹੜਾ ਆ 10 ਕੁ ਮਿੰਟ ਦੇ ਵਿੱਚ ਜਿਹੜਾ ਆਪਣਾ ਮੱਖਣ ਬਣ ਕੇ ਤਿਆਰ ਹੋ ਜਾਂਦਾ। ਅੱਜ ਕੱਲ੍ਹ ਸਰਦੀ ਦਾ ਮੌਸਮ ਆ, ਇਸ ਕਰਕੇ ਜਿਹੜੇ ਆ 20-25 ਮਿੰਟ ਇਹਨੂੰ ਲੱਗ ਜਾਂਦੇ ਆ। ਜੇ ਮੈਂ ਕਹਾਂ 10 ਮਿੰਟ ਦੇ ਵਿੱਚ ਬਣਦੀ, 10 ਮਿੰਟ 'ਚ ਬਿਲਕੁਲ ਨਹੀਂ ਬਣਦੀ ਹੈਗੀ। ਸਰਦੀ ਦਾ ਮੌਸਮ ਆ, ਥੋੜ੍ਹਾ ਜਿਹਾ ਗਰਮ ਪਾਣੀ ਵੀ ਇਹਦੇ ਵਿੱਚ ਪਾਉਣਾ ਪੈਂਦਾ ਆ। ਤੇ ਪਹਿਲਾਂ ਆਪਾਂ ਜਿਹੜਾ ਮਲਾਈ ਨੂੰ ਰਲਾ ਲਿਆ ਸੀ ਗਲਾਸ ਦੇ ਨਾਲ ਚੰਗੀ ਤਰ੍ਹਾਂ, ਤੇ ਹੁਣ ਇਹਨੂੰ ਇਸ ਤਰ੍ਹਾਂ ਆਪਾਂ ਫੈਂਟੀ ਜਾਣਾ। ਅਗਰ ਨਹੀਂ ਤੁਹਾਡੇ ਕੋਲ ਮਸ਼ੀਨ ਹੈਗੀ ਤਾਂ ਵੀ ਤੁਸੀਂ ਜਿਹੜੀ ਆ ਮਲਾਈ ਦਾ ਮੱਖਣ ਬਣਾ ਸਕਦੇ ਆ, ਘਿਓ ਬਣਾ ਸਕਦੇ ਆ। ਤੇ ਇਸੇ ਤਰ੍ਹਾਂ ਆਪਾਂ ਫੈਂਟੀ ਜਾਂਦੇ। ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਇਆ ਗਰਮ ਪਾਣੀ। ਗਰਮ ਪਾਣੀ ਪਾ ਕੇ ਫਿਰ ਇਹਨੂੰ ਚੰਗੀ ਤਰ੍ਹਾਂ ਇਸੇ ਤਰ੍ਹਾਂ ਆਪਾਂ ਫੈਂਟੀ ਜਾਣਾ ਆ। ਬਹੁਤ ਹੀ ਵਧੀਆ ਜਿਹੜਾ ਇਸ ਤਰ੍ਹਾਂ ਆਪਾਂ ਹੱਥ ਦੇ ਨਾਲ ਹੀ ਮੱਖਣ ਬਣਾ ਕੇ ਤਿਆਰ ਕਰ ਸਕਦੇ ਆ। ਅੱਜ ਮੇਰਾ ਇਹ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਵੀ ਸਾਰਿਆਂ ਕੋਲ ਮਸ਼ੀਨ ਨਹੀਂ ਹੁੰਦੀ ਹੈਗੀ, ਤੇ ਤੁਸੀਂ ਤਾਂ ਵੀ ਜਿਹੜਾ ਇਸ ਤਰ੍ਹਾਂ ਮੱਖਣ ਆਪਣਾ ਮਲਾਈ ਤੋਂ ਬਣਾ ਸਕਦੇ ਆ। ਬਾਅਦ 'ਚ ਜਿਹੜਾ ਇਹਦੇ ਵਿੱਚ ਦੁੱਧ ਬਚ ਜਾਣਾ, ਉਹਦਾ ਤੁਸੀਂ ਦਹੀਂ ਬਣਾ ਸਕਦੇ ਆ। ਤੇ ਜ਼ਿਆਦਾ ਬੇਹੀ ਮਲਾਈ ਨਹੀਂ ਹੋਣੀ ਚਾਹੀਦੀ, ਸਾਡੀ ਹਫ਼ਤੇ ਕੁ ਦੀ ਮਲਾਈ ਆ ਇਹ। ਤੇ ਦੇਖੋ ਜੀ, ਮੱਖਣ ਆਪਣਾ ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ, ਪਰ ਮੇਰੇ 20-25 ਮਿੰਟ ਜਿਹੜੇ ਇਹਨੂੰ ਲੱਗ ਗਏ ਮੱਖਣ ਬਣਾਉਣ ਨੂੰ। ਤੇ ਜੇ ਮੈਂ ਕਹਾਂ 10 ਮਿੰਟ ਦੇ ਵਿੱਚ ਤਿਆਰ ਹੋਇਆ, 10 ਮਿੰਟ 'ਚ ਬਿਲਕੁਲ ਤਿਆਰ ਨਹੀਂ ਹੋਇਆ। ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਗਰਮ ਪਾਣੀ ਵੀ ਪਾਇਆ ਤਾਂ ਇਹ ਮੱਖਣ ਜਿਹੜਾ ਆਇਆ। ਪਹਿਲਾਂ ਮੈਂ ਮਲਾਈ ਫਰਿੱਜ 'ਚੋਂ ਕੱਢ ਕੇ ਬਾਹਰ ਰੱਖ ਦਿੱਤੀ ਸੀਗੀ ਤੇ ਫਿਰ ਇਹ 'ਚ ਥੋੜ੍ਹਾ ਜਿਹਾ ਆਪਾਂ ਗਰਮ ਪਾਣੀ ਪਾਇਆ। ਤੇ ਹੁਣ ਆਪਣੀ ਮਲਾਈ ਮੱਖਣੀ ਜਿਹੜੀ ਬਿਲਕੁਲ ਵਧੀਆ ਤਰੀਕੇ ਨਾਲ ਆ ਚੁੱਕੀ ਆ। ਤੇ ਇਹਨੂੰ ਇਸ ਤਰ੍ਹਾਂ ਆਪਾਂ ਜਿਹੜੇ ਪੇੜੇ ਜਿਹੇ ਬਣਾ ਕੇ ਨਿਚੋੜ ਦੇਣਾ ਸਵਾਰ ਕੇ, ਇਹਦੇ ਵਿੱਚੋਂ ਜਿਹੜਾ ਦੁੱਧ ਆ ਸਾਰਾ ਕੱਢ ਦੇਣਾ ਆ ਆਪਾਂ। ਤੇ ਫਿਰ ਇਹਦਾ ਆਪਾਂ ਬਣਾਉਂਦੇ ਆ ਘਿਓ। ਜਿਹੜਾ ਇਹਦੇ ਵਿੱਚ ਦੁੱਧ ਕੜਾਹੀ ਦੇ ਵਿੱਚ ਇਹਨੂੰ ਆਪਾਂ ਗਰਮ ਕਰਕੇ ਜੰਮਣ ਲਾ ਦੇਣਾ, ਇਹਦਾ ਆਪਾਂ ਬਣਾ ਲੈਣਾ ਦਹੀਂ। ਤੇ ਬਿਲਕੁਲ ਸੌਖਾ ਤਰੀਕਾ ਆ ਜੀ। ਤੇ ਵੀਡੀਓ ਤੁਹਾਨੂੰ ਪਤਾ ਹੀ, ਅਸੀਂ ਬਿਲਕੁਲ ਆਸਾਨ ਤਰੀਕੇ ਨਾਲ ਬਣਾਉਂਦੇ ਹੁੰਦੇ, ਛੋਟੀ ਜਿਹੀ ਰੱਖ ਕੇ ਬਣਾਉਂਦੇ ਹੁੰਦੇ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿੱਥੋਂ ਤੁਸੀਂ ਮੇਰੀ ਵੀਡੀਓ ਦੇਖਦੇ ਆ, ਤੇ ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ। ਲਓ ਜੀ, ਸਾਰਾ ਹੀ ਮੱਖਣ ਆਪਾਂ ਜਿਹੜਾ ਹੈ ਇਸ ਤਰ੍ਹਾਂ ਨਿਚੋੜ ਕੇ ਕੱਢ ਲੈਣਾ ਆ ਤੇ ਹੋਰ ਭਾਂਡੇ ਦੇ ਵਿੱਚ ਜਿਹਦੇ ਵਿੱਚ ਆਪਾਂ ਘਿਓ ਬਣਾਉਣਾ।
ਤੇ ਬਾਅਦ 'ਚ ਆਪਾਂ ਘਿਓ ਵੀ ਬਣਾਉਂਦੇ ਹਾਂ, ਵੀਡੀਓ ਨੂੰ ਪੂਰੀ ਦੇਖਿਓ ਐਂਡ ਤੱਕ। ਮੱਖਣ ਆਪਾਂ ਸਾਰਾ ਹੀ ਕੱਢ ਲਿਆ ਇਹਦੇ ਵਿੱਚ। ਹੁਣ ਇਹਨੂੰ ਆਪਾਂ ਗਰਮ ਕਰ ਲੈਂਦੇ ਆ। ਗਰਮ ਕਰਕੇ ਹੋਰ ਕਿਸੇ ਬਰਤਨ ਦੇ ਵਿੱਚ ਪਾ ਕੇ ਤੇ ਇਹਨੂੰ ਆਪਾਂ ਲਾ ਦੇਣਾ ਜੰਮਣ, ਤੇ ਉਸ ਤੋਂ ਬਾਅਦ ਆਪਾਂ ਜਿਹੜਾ ਘਿਓ ਬਣਾਉਂਦੇ ਆ। ਲਓ ਜੀ, ਦੁੱਧ ਆਪਣਾ ਜਿਹੜਾ ਗਰਮ ਹੋ ਗਿਆ ਆ, ਕਿਉਂਕਿ ਮਲਾਈ ਦੇ ਵਿੱਚ ਦੁੱਧ ਜਿਹੜਾ ਸੰਘਣਾ ਹੁੰਦਾ ਹੈ। ਥੋੜਾ ਜਿਹਾ ਪਾਣੀ ਵੀ ਇਹਦੇ ਵਿੱਚ ਪਾਇਆ ਤਾਂ ਵੀ ਦੁੱਧ ਸੰਘਣਾ ਆਪਣਾ। ਤੇ ਇੰਨਾ ਕੁ ਆਪਾਂ ਇਹਦੇ ਵਿੱਚ ਪਾ ਦਿੱਤਾ ਦਹੀਂ ਜੰਮਣ ਵਾਸਤੇ। ਅਸੀਂ ਇਹਨੂੰ ਜੰਮਣ ਬੋਲਦੇ, ਕੋਈ ਜਾਗ ਬੋਲਦੇ ਆ। ਸਰਦੀ ਦਾ ਮੌਸਮ ਹੈ, ਇਹਨੂੰ ਗਰਮ ਕੱਪੜੇ ਵਿੱਚ ਲਪੇਟ ਕੇ ਰੱਖ ਦਿਓ ਤੇ ਵਧੀਆ ਆਪਣਾ ਦਹੀਂ ਬਣ ਕੇ ਤਿਆਰ ਹੋ ਜਾਣਾ। ਮਲਾਈ ਆਪਣੀ ਹਫ਼ਤੇ ਕੁ ਦੀ ਸੀਗੀ, ਜ਼ਿਆਦਾ ਬੇਹੀ ਮਲਾਈ ਨਹੀਂ ਸੀ। ਤੇ ਹੁਣ ਆਪਾਂ ਜਿਹੜਾ ਬਣਾਉਂਦੇ ਆ ਘਿਓ, ਜੇ ਆਪਾਂ ਦੁੱਧ ਵੀ ਜ਼ਿਆਦਾ ਲੈ ਆਉਂਦੇ ਆ ਜਾਂ ਬਚ ਜਾਂਦਾ ਤਾਂ ਹਫ਼ਤਾ ਆਪਣਾ ਦੁੱਧ ਵੀ ਫਰਿੱਜ ਦੇ ਵਿੱਚ ਪਿਆ ਰਹਿ ਜਾਂਦਾ ਆ। ਤੇ ਇਸ ਕਰਕੇ ਆਪਣਾ ਜਿਹੜਾ ਆ ਦੁੱਧ, ਮਲਾਈ ਆਪਣੀ ਹਫ਼ਤੇ ਦੀ ਸੀ, ਉਹਦੇ ਵਿੱਚ ਆਪਾਂ ਜਿਹੜਾ ਦਹੀਂ ਬਣਾਇਆ। ਤੇ ਐਸੇ ਤਰ੍ਹਾਂ ਇਹਨੂੰ ਆਪਾਂ ਪਕਾਈ ਜਾਂਦੇ ਆ ਜੀ। ਇਹਦੇ ਵਿੱਚ ਵੀ ਇੱਕ ਟ੍ਰਿਕ ਆਪਾਂ ਤੁਹਾਨੂੰ ਦੱਸਾਂਗੇ ਐਂਡ ਦੇ ਵਿੱਚ, ਵੀਡੀਓ ਨੂੰ ਐਂਡ ਤੱਕ ਦੇਖਿਓ ਪੂਰੀ। ਤੇ ਦੇਖੋ, ਘਿਓ ਆਪਣਾ ਜਿਹੜਾ ਤਕਰੀਬਨ ਬਣਨ ਵਾਲਾ ਹੋ ਗਿਆ ਆ, ਜ਼ਿਆਦਾ ਟਾਈਮ ਨਹੀਂ ਇਹਨੂੰ ਲੱਗਣਾ ਹੈਗਾ। ਤੇ ਨਾਲੇ ਤਾਂ ਆਪਾਂ ਇਹਦੇ ਵਿੱਚੋਂ ਬਣਾ ਲਿਆ ਮੱਖਣ, ਘਿਓ, ਤੇ ਨਾਲੇ ਬਣਾ ਲਿਆ ਦਹੀਂ। ਜੇ ਦਹੀਂ ਨਹੀਂ ਬਣਾਉਣਾ ਤਾਂ ਉਹਦਾ ਤੁਸੀਂ ਸਿਰਕਾ ਪਾ ਕੇ ਪਨੀਰ ਬਣਾ ਸਕਦੇ ਆ। ਕਾਫੀ ਸਾਰਾ ਪਨੀਰ ਉਹਦੇ ਵਿੱਚੋਂ ਬਣ ਜਾਂਦਾ ਆ ਤੇ ਵਧੀਆ। ਕਈ ਮੈਨੂੰ ਕਮੈਂਟ ਆਏ ਕਿ ਇਹਦਾ ਟੇਸਟ ਨਹੀਂ ਵਧੀਆ ਹੁੰਦਾ, ਕਿ ਨਹੀਂ ਪਸੰਦ ਹੈਗਾ ਤੇ ਨਾ ਬਣਾਓ, ਤੇ ਆਪਾਂ ਦਹੀਂ ਬਣਾ ਲਿਆ ਉਹਦਾ। ਦੇਖੋ, ਘਿਓ ਆਪਣਾ ਤਕਰੀਬਨ ਬਣ ਗਿਆ ਆ ਤੇ ਇਹਨੂੰ ਆਪਾਂ ਜਿਹੜਾ ਥੱਲੇ ਨਹੀਂ ਲੱਗਣ ਦੇਣਾ, ਨਹੀਂ ਤਾਂ ਭਾਂਡਾ ਆਪਣਾ ਜਿਹੜਾ ਸਾਫ਼ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਆ। ਇਸ ਕਰਕੇ ਆਪਾਂ ਇਹਨੂੰ ਹਿਲਾਈ ਜਾਂਦੇ ਆ। ਤੇ ਘਿਓ ਤਾਂ ਆਪਾਂ ਬੀਬੀਆਂ ਸਾਰੀਆਂ ਬਣਾ ਲੈਣੀਆਂ, ਮੱਖਣ ਵੀ ਬਣਾ ਲੈਣੇ, ਪਰ ਛੋਟੇ ਛੋਟੇ ਇਹਦੇ ਵਿੱਚ ਜਿਹੜੇ ਕੋਈ ਟ੍ਰਿਕ ਹੁੰਦੇ ਆ ਉਹ ਜਿਹੜੇ ਵਰਤੋ ਤਾਂ ਵਧੀਆ, ਆਪਣਾ ਜਿਹੜਾ ਆ ਭਾਂਡਾ ਵੀ ਵਧੀਆ ਰਹਿ ਜਾਂਦਾ ਆ, ਚੀਜ਼ ਵਧੀਆ ਬਣਦੀ ਹੈ। ਲਿਆ ਜੀ ਨਮਕ, ਮੈਂ ਇੱਕ ਚੁਟਕੀ ਨਮਕ ਦੀ ਲਈ ਆ। ਘਿਓ ਜਦੋਂ ਆਪਣਾ ਬਣ ਜਾਵੇ, ਇੱਕ ਚੁਟਕੀ ਨਮਕ ਦੀ ਪਾ ਦਿਓ, ਇਹਦੇ ਨਾਲ ਘਿਓ ਆਪਣਾ ਦਾਣੇਦਾਰ ਬਣ ਕੇ ਤਿਆਰ ਹੋ ਜਾਂਦਾ। ਲਓ ਜੀ, ਘਿਓ ਆਪਣਾ ਬਣ ਕੇ ਤਿਆਰ ਹੋ ਗਿਆ। ਇਹ ਠੰਡਾ ਹੋਇਆ ਇਹਨੂੰ ਛਾਣ ਕੇ ਪਾ ਲਓ ਕਿਸੇ ਭਾਂਡੇ 'ਚ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।